ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਦੇ ਮੁਖੀ ਅਤੇ ਸਮਾਜ ਸੇਵੀ avi Rajput ਸਿਟੀ ਹਾਲ kapurthala ਵਿਖੇ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ ਲਗਾਏ ਜਾ ਰਹੇ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਦੀ ਸ਼ੁਰੂਆਤ ਸਮਾਜ ਸੇਵਿਕਾ ਨੇਹਾ ਰਾਜਪੂਤ ਵੱਲੋਂ ਕੀਤੀ ਗਈ ਹੈ। ਮਨੁੱਖਤਾ ਦੀ ਸੇਵਾ ਨੂੰ ਮੁੱਖ ਪਹਿਲ ਦਿੰਦਿਆਂ ਹੋਇਆਂ ਸ਼ਹੀਦ ਊਧਮ ਸਿੰਘ ਸੇਵਾ ਸੁਸਾਇਟੀ ਵੱਲੋਂ kapurthala ਵਿਖੇ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਮਾਜ ਸੇਵੀ, ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਪਾਰਟੀਆਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ ਅਤੇ ਖੂਨਦਾਨ ਕਰਕੇ ਯੋਗਦਾਨ ਪਾਇਆ ਹੈ। ਦੂਸਰੇ ਵਿਸ਼ਾਲ ਖੂਨਦਾਨ ਕੈਂਪ ਦੇ ਵਿੱਚ ਲਗਭਗ 150 ਦੇ ਕਰੀਬ ਖੂਨਦਾਨ ਕੀਤੇ ਜਾਣ ਦੀ ਸੰਭਾਵਨਾ ਹੈ। ਇਸ ਮੌਕੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਕੀ ਕੁਝ ਕਿਹਾ ਉਹਨਾਂ ਨੇ, ਸੁਣਦੇ ਹਾਂ।
ਅਭੀ ਜੀ, ਜਿਹੜਾ ਕਿ ਅੱਜ ਤੁਹਾਡੀ ਸੰਸਥਾ ਵੱਲੋਂ ਜਿਹੜਾ ਕਿ ਦੂਜਾ ਬਲੱਡ ਕੈਂਪ ਲਗਾਇਆ ਜਾ ਰਿਹਾ ਵਾ, ਤਾਂ ਕੀ ਸੁਨੇਹਾ ਦੇਣਾ ਚਾਹੋਗੇ? ਤਾਂ ਅੱਜ ਕੈਂਪ ਦੇ ਵਿੱਚ ਕਿੰਨੇ ਕੁ ਕਹਿ ਲਓ ਕਿ ਲੋਕਾਂ ਨੇ ਖੂਨਦਾਨ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਦਾ ਜਿਹੜਾ ਆਪਾਂ ਉਪਰਾਲਾ ਮੇਰੀ ਤੇ ਮੇਰੀ ਟੀਮ ਵੱਲੋਂ ਕੀਤਾ ਗਿਆ ਵਾ, ਮੈਂ ਹਮੇਸ਼ਾ ਕਹਿੰਦਾ ਵਾ ਕਿ ਮੈਂ ਹਲਕੇ ਦੇ ਵਿੱਚ ਸਮਾਜਿਕ ਤੌਰ ਤੇ, ਸਿਆਸੀ ਤੌਰ ਤੇ ਹਮੇਸ਼ਾ ਹਾਜ਼ਰ ਰਹਿੰਦਾ ਵਾਂ। ਜੇ ਸਿਆਸੀ ਸਰਗਰਮੀਆਂ ਮੇਰੀਆਂ ਹਲਕੇ 'ਚ ਜਾਓ ਤਾਂ ਮੈਂ ਚੱਲਦੀਆਂ ਰਹਿੰਦੀਆਂ ਵਾਂ, ਪਰ ਮੇਰਾ ਹਮੇਸ਼ਾ ਮਨ ਦਾ ਸ਼ੌਂਕ ਹੁੰਦਾ ਵਾ ਕਿ ਇਹੋ ਜਿਹੀਆਂ ਐਕਟੀਵਿਟੀਆਂ ਵੀ ਕਰੀਏ ਜਿਹ 'ਚ ਇੱਕ ਸਮਾਜ ਨੂੰ ਭਲਾਈ ਦਾ ਮੈਸੇਜ ਆਵੇ, ਸਮਾਜ 'ਚ ਇੱਕ ਦਾਨ ਦਾ ਮੈਸੇਜ ਆਵੇ। ਮੈਂ ਹਮੇਸ਼ਾ ਕਹਿੰਦਾ ਖੂਨਦਾਨ ਮਹਾਂਦਾਨ ਮੰਨਿਆ ਗਿਆ ਵਾ। ਸੋ ਅੱਜ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਸਾਥ ਦੇ ਨਾਲ ਦੂਜਾ ਵਿਸ਼ਾਲ ਮਹਾਂਦਾਨ ਕੈਂਪ ਲਾਇਆ ਗਿਆ। ਮੈਂ ਵਿਸ਼ਾਲ ਇਸ ਲਈ ਕਹਿ ਰਿਹਾ ਕਿ ਹਮੇਸ਼ਾ ਮੈਨੂੰ ਮੇਰੇ ਹਲਕੇ 'ਚ ਇੰਨਾ ਪਿਆਰ ਮਿਲਦਾ। ਤੁਸੀਂ ਅੱਜ ਵੀ ਦੇਖ ਸਕਦੇ ਹੋ, ਤਕਰੀਬਨ 2-2.5 ਘੰਟੇ ਦਾ ਸਮਾਂ ਆਇਆ ਤੇ 40 ਦੇ ਕਰੀਬ ਜਿਹੜੇ ਆ ਬਲੱਡ ਡੋਨਰ ਬਲੱਡ ਡੋਨੇਟ ਜਾ ਕੇ ਕਰਕੇ ਗਏ ਆ ਤੇ 4:30 5 ਵਜੇ ਤੱਕ blood donation ਚੱਲਣੀ ਆ। ਸੋ ਮੈਨੂੰ ਬੜਾ ਪਿਆਰ ਮਿਲਦਾ ਹਮੇਸ਼ਾ ਹਲਕੇ ਦੇ ਲੋਕਾਂ ਵੱਲੋਂ, ਸਮਾਜ ਦੇ ਵੱਲੋਂ, ਸਿਆਸੀ ਰਾਜਨੀਤਿਕ ਜਿਹੜੀਆਂ ਪਾਰਟੀਆਂ ਵਾ, ਸਮਾਜਿਕ ਪਾਰਟੀਆਂ, ਉਹਨਾਂ ਵੱਲੋਂ। ਸੋ ਅੱਜ ਮੇਰੀ ਟੀਮ ਨੇ ਜਿੱਥੇ ਉਪਰਾਲਾ ਕੀਤਾ, ਮੇਰਾ ਸਾਥ ਦਿੱਤਾ, ਉੱਥੇ ਹੀ ਸਾਡੇ ਵਿੱਚ ਏਕਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਗੁਰਮੀਤ ਲਾਲ ਬਿੱਟੂ ਜੀ, ਯੂਥ ਦੇ ਏਕਤਾ ਪਾਰਟੀ ਦੇ ਪ੍ਰਧਾਨ ਅਰੁਣ ਸੱਭਰਵਾਲ ਜੀ, ਮੇਰੇ ਬਹੁਤ ਸਤਿਕਾਰਯੋਗ ਵੱਡੇ ਭਰਾ ਦੇ ਕੌਂਸਲਰ ਮਨੋਜ ਅਰੋੜਾ ਜੀ, ਰੋਟਰੀ ਕਲੱਬ ਦੇ ਜੋ ਪ੍ਰਧਾਨ ਨੇ ਇਲੀਟ ਦੇ ਰਾਹੁਲ ਆਨੰਦ ਜੀ, ਸਾਡੇ ਦਿਲਬਾਗ ਜੀ, ਵੱਖ-ਵੱਖ ਜਥੇਬੰਦੀਆਂ ਸੁਭਾਸ਼ ਮਕਰੰਦੀ ਜੀ ਆਏ ਸੀ, ਨਰੇਸ਼ ਪੰਡਤ ਜੀ ਆਏ ਸੀ, ਹੋਰ ਵੀ ਮੰਦਰ ਕਮੇਟੀਆਂ ਸਾਡੇ 'ਚ ਬਹੁਤ ਪਹੁੰਚੀਆਂ ਸੀ। ਚਿੰਤਪੁਰਨੀ ਮੰਦਰ ਤੋਂ ਮਾਤਾ ਵੀਨਾ ਦੇਵਾ ਜੀ ਆਏ ਸੀਗੇ, ਹੋਰ ਬੜੇ ਤੋਂ ਧਾਰਮਿਕ, ਰਾਜਨੀਤਿਕ, ਸਿਆਸੀ ਲੋਕ ਇੱਥੇ ਪਹੁੰਚੇ ਮੈਨੂੰ ਸਾਥ ਦੇਣ ਲਈ। ਮੈਂ ਹਮੇਸ਼ਾ ਹਲਕੇ ਦੇ ਲੋਕਾਂ ਰਿਣੀ ਹਾਂ। ਆਉਣ ਵਾਲੇ ਸਮੇਂ 'ਚ ਵੀ ਮੈਂ ਅੱਜ ਹੀ ਅਨਾਉਂਸ ਕਰਦਾ, 17 ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਤੀਜਾ ਵਿਸ਼ਾਲ ਖੂਨਦਾਨ ਕੈਂਪ ਨਾਲ ਦੀ ਨਾਲ ਇਹੋ ਜਿਹਾ ਇੱਕ ਆਪਾਂ ਕੰਮ ਕਰਾਂਗੇ ਜਿਹਦੇ ਵਿੱਚ ਕੋਈ ਆਪਾਂ ਜੇ ਮੰਨ ਲਓ ਅੱਖਾਂ ਦਾ ਕਿਸੇ ਦਾ ਚੈੱਕਅਪ ਹੋਇਆ, ਸਕਿਨ ਦਾ ਰੋਗ ਦਾ ਕਿਸੇ ਦਾ ਮਾਹਰ ਡਾਕਟਰ ਹੋਇਆ, ਉਹ ਵੀ ਜਿਹੜਾ 17 ਜੂਨ ਨੂੰ ਮੇਰੇ ਜਨਮ ਦਿਨ ਦੇ ਮੌਕੇ ਤੇ ਬੁਲਾਇਆ ਜਾਊਗਾ ਸਾਰਿਆਂ ਦੇ ਸਾਥ ਦੇ ਨਾਲ। ਮੈਂ ਹਮੇਸ਼ਾ ਕਹਿੰਦਾ, ਕੱਲਾ avi rajput ਕੁਛ ਨਹੀਂ ਆ, ਮੈਨੂੰ ਸ਼ਹਿਰ ਦੀਆਂ ਪਤਵੰਤੇ ਸੱਜਣ, ਵੱਡੇ ਮੇਰੇ ਸਮਾਜਿਕ ਰਾਜਨੀਤਿਕ ਲੋਕ ਸਾਥ ਦਿੰਦੇ, ਮੇਰੀ ਟੀਮ ਸਾਥ ਦਿੰਦੀ।
ਬਿੱਟੂ ਜੀ, ਕਿੱਦਾਂ ਦੇਖਦੇ ਜਿਹੜਾ ਕਿ avi rajput ਵੱਲੋਂ ਜਿਹੜਾ ਕਿ ਬਲੱਡ ਕੈਂਪ ਦੇ ਜਿਹੜਾ ਕਿ ਦੂਜਾ ਕੈਂਪ ਲਗਾਇਆ ਜਾ ਰਿਹਾ, ਤਾਂ ਇੱਧਰ ਉਪਰਾਲੇ ਆਏ ਦਿਨ ਕੀਤੇ ਜਾਂਦੇ ਆ, ਤੇ ਕਿੱਦਾਂ ਦੇਖਦੇ ਨੇ ਇਹਦੇ ਉਪਰਾਲਿਆਂ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਸਮੁੱਚੀ ਏਕਤਾ ਪਾਰਟੀ ਨਾਲ ਮੈਂ ਸਮਝਦਾ avi rajput ਜੀ ਉਹ ਸ਼ਹਿਰ ਦੀਆਂ ਰਾਜਨੀਤੀਆਂ, ਸਮਾਜਿਕ ਦੀਆਂ ਸਾਰੀਆਂ ਇੱਥੇ ਮੈਂ ਸਮਝਦਾ ਸਮੇਂ ਸਮੇਂ ਤੇ ਪਹੁੰਚਦੀਆਂ। ਅੱਜ ਜਿਹੜਾ ਵਾ ਖੂਨ ਦਾ ਕੈਂਪ ਜਿਹੜਾ ਦੂਸਰੀ ਵਾਰੀ ਲਗਾਇਆ ਗਿਆ ਇੱਥੇ, ਉਹ ਦੂਸਰੀ ਵਾਰੀ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਜੇ ਆਪਾਂ avi rajput ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀ ਸਮੁੱਚੀ ਟੀਮ ਦੀ ਆਪਾਂ ਗੱਲ ਕਰਦੇ ਹਾਂ, ਚਲੋ ਖੂਨਦਾਨ ਕੈਂਪ ਤੇ ਲਾਂਦੇ ਲਾਂਦੇ ਹਰ ਸਾਲ, ਪਰ ਸਮੇਂ-ਸਮੇਂ ਤੇ ਸ਼ਹਿਰ ਦੇ ਵਿੱਚ ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਚਾਹੇ ਸ਼ਹਿਰ ਦੇ ਵਿੱਚ ਸੀਵਰੇਜ ਦੀ ਆਪਾਂ ਗੱਲ ਕਰਦੇ ਹਾਂ, ਚਾਹੇ ਆਪਾਂ ਹੋਸਪਿਟਲ ਦੀ ਗੱਲ ਕਰਦੇ ਹਾਂ। ਦੇਖੋ, ਇਹ ਸਰਕਾਰਾਂ ਦੇ ਕੰਮ ਕਰਨ ਵਾਲੇ ਹੁੰਦੇ ਆ ਵੀ ਜਿਹੜੇ ਮੰਨ ਲਓ ਆ ਸੜਕਾਂ ਦੇ ਕੰਮ, ਸੀਵਰੇਜ ਦੇ ਕੰਮ ਜਾਂ ਹੋਸਪਿਟਲਾਂ ਦੇ ਕੰਮ। ਦੇਖੋ, avi rajput ਜਿਹੜਾ ਆਪਣੀ ਸਮੁੱਚੀ ਟੀਮ ਨੂੰ ਲੈ ਕੇ ਲਗਾਤਾਰ 5 ਸਾਲ ਮੈਂ ਸਮਝਦਾ ਲੋਕਾਂ ਵਿੱਚ ਵਿਚਰਦਾ। ਮੈਂ ਸਮਝਦਾ ਅੱਜ ਜਿਹੜੇ ਆ ਜਿਨ੍ਹਾਂ ਦੀ ਸਮੱਸਿਆ ਮੁਹੱਲਿਆਂ ਵਿੱਚ ਹੁੰਦੀਆਂ, ਉਹ ਵੀ avi rajput ਨੂੰ ਯਾਦ ਕਰਕੇ ਮੈਂ ਸਮਝਦਾ ਚਾਹੇ ਉਹ ਪ੍ਰੈਸ ਰਾਹੀਂ, ਚਾਹੇ ਜਿਸ ਤਰ੍ਹਾਂ ਵੀ ਆਪਾਂ ਗੱਲ ਕਰਦੇ ਆ, ਕਿਉਂਕਿ ਜਿੰਨਾ ਚਿਰ ਕੋਈ ਟੀਮ ਉਪਰਾਲਾ ਨਹੀਂ ਕਰੂਗੀ ਓਨਾ ਚਿਰ ਮੈਂ ਸਮਝਦਾ ਕਿਸੇ ਦਾ ਕੋਈ ਹੱਲ ਨਹੀਂ ਹੁੰਦਾ। ਪਰ ਮੈਂ ਆਪਣੇ ਵੱਲੋਂ, ਆਪਣੀ ਏਕਤਾ ਪਾਰਟੀ ਵੱਲੋਂ avi rajput ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ ਮੈਂ ਸਮਝਦਾ ਵੀ ਅਸੀਂ ਲੱਖ ਲੱਖ ਕਹੀਏ ਤਾਂ ਵੀ ਇਹ ਥੋੜ੍ਹੀ ਹੈਗੀ ਹੈ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਔਰ ਸਾਥੀ ਸਾਡੇ ਕੌਂਸਲਰ ਮਨੋਜ ਜੀ, ਉਹ ਦਿਲਬਾਗ ਜੀ, ਸਮੁੱਚੀ ਸਾਰੇ ਸ਼ਹਿਰ ਦੀ ਟੀਮ ਮੈਂ ਸਮਝਦਾ avi rajput ਨੂੰ ਆਸ਼ੀਰਵਾਦ ਦੇਣ ਆਉਂਦੇ ਆ। ਅਸੀਂ ਵੀ ਮਾਲਕ ਕਿਰਪਾ ਕਰਦੇ ਹਾਂ ਵੀ ਇਹ ਸਾਥੀ ਨੂੰ ਜਿਹੜਾ ਵਾ ਰਾਤ ਦੁਗਣੀ ਦਿਨ ਚੁਗਣੀ ਤਰੱਕੀ ਦੇਵੇ ਔਰ ਸਮਾਜ ਦੇ ਕੰਮ ਜਿਹੜੇ ਆ ਵੀ ਮੈਂ ਸਮਝਦਾ ਇੱਦਾਂ ਹੀ ਲੋਕਾਂ ਦੇ ਹੁੰਦੇ ਰਹਿਣ। ਗਰੀਬ ਨੂੰ ਜਿਹੜਾ ਵਾ ਉਹ ਇੱਦਾਂ ਹੀ ਜਿਹੜੀ ਮੈਂ ਸਮਝਦਾ ਸਹੂਲਤ ਮਿਲਦੀ ਰਹੇ, ਕਿਉਂਕਿ ਗਰੀਬ ਵਾਸਤੇ ਕੋਈ ਮਸੀਹਾ ਬਣ ਕੇ ਜਾਵੇ ਵੀ ਮੈਂ ਸਮਝਦਾ ਉਹ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੈਗਾ। ਮੈਂ ਫੇਰ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਟੀਮ ਵੱਲੋਂ ਔਰ ਸਾਰੀ ਸਮੁੱਚੇ ਸ਼ਹਿਰ ਵੱਲੋਂ ਮੈਂ avi rajput ਨੂੰ ਲੱਖ ਲੱਖ ਕਰਕੇ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕਿੱਦਾਂ ਦੇਖਦੇ ਜਿਹੜਾ ਕਿ ਇੱਧਰ ਦੀ ਸੰਸਥਾ ਵੱਲੋਂ ਜਿਹੜਾ ਕਿ avi rajput ਜੀ ਵੱਲੋਂ ਜਿਹੜਾ ਕਿ ਖੂਨਦਾਨ ਦਾ ਕੈਂਪ ਲਗਵਾਏ ਜਾਂਦੇ ਹਰ ਸਾਲ, ਇਹ ਦੂਸਰਾ ਕੈਂਪ ਹੋਇਆ, ਕਿੱਦਾਂ ਦੇਖਦੇ ਰਹੇ ਇਹਦੇ ਕੰਮ ਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਜਿਹੜਾ ਖੂਨਦਾਨ ਕੈਂਪ ਹੁੰਦਾ ਜੀ, ਇਹ ਮਾਨਵਤਾ ਦੀ ਸੇਵਾ ਵਾਸਤੇ ਹੁੰਦਾ ਹੈ। ਜਿੰਨੀ ਦੇਰ ਮਾਨਵ ਇਹ ਸੇਵਾ ਨਹੀਂ ਕਰਦਾ, ਉਨੀ ਦੇਰ ਤੱਕ ਆਪਾਂ ਮਰੀਜ਼ ਦੀ ਸੇਵਾ ਨਹੀਂ ਕਰ ਸਕਦੇ। avi rajput ਜੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਔਰ ਅੱਗੇ ਵੀ ਸਾਡਾ ਆਸ਼ੀਰਵਾਦ ਔਰ ਸਾਡਾ ਸਹਿਯੋਗ ਇਹਨਾਂ ਨੂੰ ਰਹੇਗਾ ਕਿ ਇਦਾਂ ਦੇ ਉਪਰਾਲੇ ਕਰਦੇ ਰਹਿਣ। ਔਰ ਇਹ ਮਾਨਵਤਾ ਦੀ ਸੇਵਾ ਹੈ, ਮਨੁੱਖਤਾ ਦੀ ਸੇਵਾ ਹੈ, ਉਹਨਾਂ ਦੀ ਸੇਵਾ ਦੇ ਵਿੱਚ ਹਰਦਮ ਹਾਜ਼ਰ ਰਹਿਣਾ ਚਾਹੀਦਾ। ਬਹੁਤ ਵਧੀਆ ਤਰੀਕਾ ਹੈ ਖੂਨਦਾਨ ਕੈਂਪ ਦਾ ਔਰ avi rajput ਜੀ ਨੂੰ ਆਸ਼ੀਰਵਾਦ ਹੈ ਸਾਡੇ।
ਸਰ, ਇੱਕ ਤੁਸੀਂ ਪੱਤਰਕਾਰ ਵੀ ਹੋ, ਜਿਵੇਂ ਕਿ avi rajput ਵੱਲੋਂ ਜਿੱਦਾਂ ਕਿ ਇੱਧਰ ਜਿਹੜਾ ਕਿ ਬਲੱਡ ਕੈਂਪ ਲਗਾਏ ਜਾਂਦੇ, ਤਾਂ ਕਿੱਦਾਂ ਦੇਖਦੇ ਇੱਧਰ?
ਦੇਖੋ ਜੀ, ਖੂਨਦਾਨ ਕੈਂਪ ਲੱਗਣੇ ਬਹੁਤ ਜ਼ਰੂਰੀ ਆ। ਮਨੁੱਖ ਦੇ ਅੰਦਰ ਬਣਨ ਵਾਲੀ ਚੀਜ਼ ਆ ਇਹ, ਬਾਹਰੋਂ ਕਿਤੋਂ ਖਰੀਦ ਕੇ ਆਪਾਂ ਪੂਰੀ ਨਹੀਂ ਕਰ ਸਕਦੇ। ਜਦੋਂ ਕਿਸੇ ਨੂੰ ਲੋੜ ਆ, ਉਹਨੂੰ ਮਨੁੱਖ ਦੇ ਵੱਲੋਂ ਦਾਨ ਕੀਤਾ ਖੂਨ ਹੀ ਚੜ੍ਹਦਾ ਵਾ ਤੇ ਉਹਨਾਂ ਜ਼ਿੰਦਗੀਆਂ ਆਪਾਂ ਕਈ ਵਡਮੁੱਲੀਆਂ ਬਚਾ ਸਕਦੇ ਆ। ਮੈਂ ਕੋਈ ਪਹਿਲੀ ਵਾਰੀ ਨਹੀਂ ਕਰ ਰਿਹਾ ਇਹ, ਕਾਫੀ ਵਾਰੀ ਖੂਨਦਾਨ ਅੱਗੇ ਵੀ ਕਰ ਚੁੱਕੇ ਆ ਤੇ ਜਿੱਥੇ ਲੋੜ ਪੈਂਦੀ ਆ, ਅਸੀਂ ਜਿੱਥੇ ਖੂਨਦਾਨ ਕੈਂਪ ਵੀ ਲਗਾਉਂਦੇ ਆ, ਅਸੀਂ ਰੋਟਰੀ ਕਲੱਬ ਅਲੀਟ ਵੱਲੋਂ ਵੀ ਕੈਂਪ ਲਗਾਉਂਦੇ ਆ, ਸ਼ਹੀਦ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਵੱਲੋਂ ਵੀ ਕੈਂਪ ਲਗਵਾਉਂਦੇ ਆ ਤੇ ਜਿੱਥੇ ਵੀ ਲੋੜ ਪੈਂਦੀ ਆ ਖੂਨਦਾਨੀਆਂ ਦੀ, ਉੱਥੇ ਅਸੀਂ ਉਹਨਾਂ ਨੂੰ ਭੇਜਦੇ ਵੀ ਆ। avi rajput ਉਹਨਾਂ ਨੇ ਜੋ ਇਹ ਉਪਰਾਲਾ ਇਹ ਦੂਸਰੀ ਵਾਰੀ ਕਰ ਰਹੇ ਆ, ਦੂਸਰੇ ਸਾਲ ਦਾ ਇਹਨਾਂ ਦਾ ਇਹ ਕੈਂਪ ਆ, ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਵਾ। ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਵੀ ਜਿਹੜੇ ਤੰਦਰੁਸਤ ਆ, 18 ਸਾਲ ਤੋਂ 65 ਸਾਲ ਤੱਕ ਉਮਰ ਆ ਜਿਨ੍ਹਾਂ ਦੀ, ਉਹਨਾਂ ਨੂੰ ਜ਼ਰੂਰ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ ਵਾ। ਵੱਧ ਤੋਂ ਵੱਧ ਕੈਂਪ ਵੀ ਲੱਗਣੇ ਚਾਹੀਦੇ ਆ ਤਾਂ ਜੋ ਜਿਹੜਾ ਹੈਗਾ ਵੀ ਲੋੜਵੰਦ ਮਰੀਜ਼ਾਂ ਨੂੰ, ਕਈ ਬੱਚੇ ਆ ਥੈਲੇਸੀਮੀਆ ਵਾਲੇ, ਕੋਈ ਕੈਂਸਰ ਪੇਸ਼ੈਂਟਸ ਆ, ਕਈ ਗਰਭਵਤੀ ਔਰਤਾਂ ਨੂੰ ਖੂਨ ਦੀ ਲੋੜ ਹੁੰਦੀ ਆ ਤੇ ਉਹਨਾਂ ਦੀ ਜਿਹੜੀ ਇਹ ਲੋੜ ਆ ਤਾਂ ਹੀ ਪੂਰੀ ਹੋ ਸਕਦੀ ਆ ਜਦੋਂ ਤੁਸੀਂ ਖੂਨਦਾਨ ਕਰੋਗੇ। ਇਸ ਕਰਕੇ ਖੂਨਦਾਨ ਕਰਨਾ ਚਾਹੀਦਾ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਸਵੈਇੱਛਤ ਖੂਨਦਾਨ ਕਰਨ।